ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਦੀ ਕਹਾਣੀ ਆ। ਮਾਨਸਾ ਜ਼ਿਲ੍ਹੇ ਦੇ ਵਿੱਚ ਜੰਟਾ ਤੇ ਲੀਲਾ ਨਾਮ ਦੇ ਦੋ ਭਰਾ ਰਹਿੰਦੇ ਆ। ਉਹਨਾਂ ਦਾ ਪਿਓ ਗੁਰਮੇਲ ਸਿੰਘ, ਜਿਹੜਾ ਕਿ ਉਹਨਾਂ ਨੂੰ ਛੋਟੇ ਹੁੰਦਿਆਂ ਨੂੰ ਛੱਡ ਕੇ ਹੀ ਸਵਰਗਵਾਸ ਹੋ ਗਿਆ ਸੀ। ਜੰਟਾ ਤੇ ਲੀਲਾ ਦੋਨੇ ਭਰਾ ਆਪਸ ਵਿੱਚ ਬੜੇ ਪਿਆਰ ਨਾਲ ਰਹਿੰਦੇ ਆ। ਉਹ 5-7 ਕੁ ਪੜ੍ਹਦੇ ਆ ਤੇ ਉਸ ਤੋਂ ਬਾਅਦ ਉਹ ਖੇਤੀ ਕਰਨ ਲੱਗ ਜਾਂਦੇ ਆ, ਕਿਉਂਕਿ ਜਦੋਂ ਪਿਓ ਦਾ ਸਾਇਆ ਸਿਰ ਤੋਂ ਉੱਠ ਜੇ ਤਾਂ ਫਿਰ ਬੱਚੇ ਆ ਜਿਹੜੇ ਉਹ ਜਲਦੀ ਜ਼ਿੰਮੇਵਾਰ ਹੋ ਜਾਂਦੇ ਆ। ਉਹਨਾਂ ਦੀ ਮਾਂ ਨੇ ਉਹਨਾਂ ਨੂੰ ਬਥੇਰਾ ਕਿਹਾ ਕਿ ਤੁਸੀਂ ਪੜ੍ਹ ਲਓ ਵੀ ਨੌਕਰੀ ਮਿਲ ਜੂਗੀ ਤੇ ਚੱਲ ਸੌਖੇ ਹੋ ਜਾਓਗੇ, ਵੀ ਖੇਤੀਬਾੜੀ ਤਾਂ ਨਹੀਂ ਕਰ ਹੀ ਲੈਣੀ ਆ। ਉਹ ਕਹਿੰਦੇ ਵੀ ਨਹੀਂ, ਅਸੀਂ ਨੌਕਰੀ ਨਹੀਂ ਕਰਨੀ, ਅਸੀਂ ਖੇਤੀਬਾੜੀ ਹੀ ਕਰਨੀ ਆ। ਚਲੋ ਭਾਈ ਸਮਾਂ ਗੁਜ਼ਰਦਾ, ਕਹਿੰਦੇ ਹੁੰਦੇ ਆ ਕਿ ਸਮਾਂ ਆਪਣੀ ਚਾਲ ਚੱਲਦਾ ਰਹਿੰਦਾ, ਦੁਨੀਆ ਆਉਂਦੀ ਆ ਚਲੀ ਜਾਂਦੀ ਆ, ਪਹਿਲਾਂ ਬਚਪਨ ਫਿਰ ਜਵਾਨੀ। ਜੰਟੇ ਤੇ ਲੀਲੇ ਤੇ ਵੀ ਜਵਾਨੀ ਆ ਜਿਹੜੀ ਆ ਜਾਂਦੀ ਆ। ਤੇ ਹੁਣ ਉਹਨਾਂ ਦੀ ਮਾਂ ਨੂੰ ਇਹ ਹੁੰਦਾ ਵੀ ਮੈਂ ਆਪਣੇ ਪੁੱਤਾਂ ਨੂੰ ਵਿਆਹ ਲਾਂ। ਚੱਲ ਭਾਈ ਉਹ ਆਪਣੇ ਵੱਡੇ ਪੁੱਤ ਜੰਟੇ ਨੂੰ ਵਿਆਹ ਲੈਂਦੀ ਆ। ਇੱਕ ਸਾਲ ਬਾਅਦ ਲੀਲੇ ਵਾਸਤੇ ਵੀ ਰਿਸ਼ਤੇ ਆਉਂਦੇ ਆ ਤੇ ਉਹ ਲੀਲੇ ਵਾਸਤੇ ਵੀ ਕੁੜੀ ਵੇਖਦੇ ਆ ਤੇ ਪਸੰਦ ਆ ਜਾਂਦੀ ਆ। ਚਲੋ ਭਾਈ ਦੋਨੋਂ ਦਰਾਣੀ ਜਠਾਣੀ ਆ ਜਿਹੜੀਆਂ ਆਪਸ ਦੇ ਵਿੱਚ ਵਧੀਆ ਰਹਿੰਦੀਆਂ ਨੇਗੀਆਂ, ਭੈਣਾਂ ਵਰਗਾ ਪਿਆਰ ਹੁੰਦਾ ਦੋਨਾਂ ਦਾ। ਜੰਟੇ ਦੀ ਘਰ ਵਾਲੀ ਦੀ ਕੁੱਖੋਂ ਦੋ ਜੋੜੀਆਂ ਕੁੜੀਆਂ ਦਾ ਜਨਮ ਹੁੰਦਾ ਤੇ ਜਦੋਂ ਲੀਲੇ ਦੀ ਵਹੁਟੀ ਪ੍ਰੈਗਨੈਂਟ ਹੁੰਦੀ ਆ, ਉਹ ਵੀ ਇੱਕ ਕੁੜੀ ਨੂੰ ਜਨਮ ਦਿੰਦੀ ਆ। ਉਹਨਾਂ ਦੀ ਦਾਦੀ ਨੇ, ਬੱਚਿਆਂ ਦੀ ਦਾਦੀ ਨੇ, ਮਤਲਬ ਜੰਟੇ ਤੇ ਲੀਲੇ ਦੀ ਮਾਂ ਨੇ ਥੋੜ੍ਹਾ ਜਿਹਾ ਅਫਸੋਸ ਕੀਤਾ ਵੀ ਮੇਰੇ ਦੋ ਨੂੰਹਾਂ ਤੇ ਦੋਨਾਂ ਦੇ ਹੀ ਪਹਿਲਾਂ ਕੁੜੀਆਂ ਹੋ ਗਈਆਂ। ਪਰ ਜੰਟੇ ਤੇ ਲੀਲੇ ਨੇ ਇਸ ਗੱਲ ਦਾ ਬਿਲਕੁਲ ਵੀ ਅਫਸੋਸ ਨਹੀਂ ਕੀਤਾ। ਉਹ ਆਪਣੀ ਮਾਂ ਨੂੰ ਕਹਿੰਦੇ ਵੀ ਦੇਖ ਮਾਂ, ਸਾਡੇ ਭੈਣ ਹੈ ਨਹੀਂ ਸੀ, ਅਸੀਂ ਤਾਂ ਆਪਦੀਆਂ ਕੁੜੀਆਂ ਨੂੰ ਮੁੰਡਿਆਂ ਵਾਂਗੂ ਰੱਖਾਂਗੇ। ਆਪਣੀਆਂ ਕੁੜੀਆਂ ਨੂੰ ਬਹੁਤ ਪਿਆਰ ਕਰਦੇ। ਦਰਾਣੀ ਜਠਾਣੀ ਦਾ ਕਦੇ ਵੀ ਕੋਈ ਸ਼ਰੀਕੇਬਾਜ਼ੀ ਨਹੀਂ ਸੀ ਹੋਈ। ਇੱਕ ਦਿਨ ਜਿਹੜਾ ਜੰਟਾ ਗਾ ਉਹ ਨਾ ਖੇਤ ਜਾਂਦਾ, ਰਾਤ ਨੂੰ ਪਾਣੀ ਲਾਉਣ ਗਿਆ ਸੀ। ਉਹ ਮੋਟਰਸਾਈਕਲ ਤੇ ਜਾਂਦਾ ਤੇ ਰਾਤ ਦੇ 12 ਕੁ ਵੱਜ ਜਾਂਦੇ ਆ ਤੇ ਉਹ ਆਉਂਦਾ ਨਹੀਂ। ਛੋਟੇ ਭਰਾ ਨੂੰ ਫਿਕਰ ਹੁੰਦਾ ਵੀ ਕਿਹੜੇ ਵੇਲੇ ਦਾ ਗਿਆ, ਵੀ ਪਾਣੀ ਦੀ ਵਾਰੀ ਤਾਂ 11 ਵਜੇ ਤੱਕ ਸੀ, ਵੀ ਹੁਣ ਤੱਕ ਤਾਂ ਆ ਜਾਣਾ ਚਾਹੀਦਾ ਸੀ। ਚਲੋ ਉਹ ਟਾਈਮ ਦੇਖਦਾ ਤੇ ਉਹਨੂੰ ਫਿਕਰ ਜਿਹੀ ਹੋਣ ਲੱਗਦੀ ਆ। ਉਹ ਉੱਠ ਕੇ ਬਹਿ ਜਾਂਦਾ। ਬੈਠਾ ਬੈਠਾ ਉਹ ਸੋਚਦਾ ਵੀ ਸ਼ਾਇਦ ਅੱਜ ਪਾਣੀ ਵੱਧ ਨਾ ਚੱਲ ਗਿਆ ਹੋਵੇ, ਵੀ ਹੋਰ ਉਹਨੇ ਕਿੱਥੇ ਜਾਣਾ ਅੱਧੀ ਰਾਤ ਨੂੰ, ਚੱਲ ਆ ਜਾਊਗਾ। ਸੋਚ ਕੇ ਜੇ ਉਹ ਫੇਰ ਪੈ ਜਾਂਦਾ। ਉਧਰੋਂ ਜਦੋਂ ਜੰਟਾ ਆ ਰਿਹਾ ਹੁੰਦਾ ਪਾਣੀ ਲਾ ਕੇ ਤੇ ਇੱਕ ਨਾ ਟਰਾਲਾ ਆ ਰਿਹਾ ਹੁੰਦਾ, ਟਰਾਲੇ ਦੇ ਵਿੱਚ ਜੰਟੇ ਦਾ ਮੋਟਰਸਾਈਕਲ ਵੱਜਦਾ ਤੇ ਉੱਥੇ ਹੀ ਜੰਟੇ ਦੀ ਮੌਤ ਹੋ ਜਾਂਦੀ ਆ।
ਜਿਹੜਾ ਟਰਾਲੇ ਵਾਲਾ ਉਹ ਭੱਜ ਜਾਂਦਾ ਤੇ ਜੰਟਾ ਉੱਥੇ ਹੀ ਪਿਆ, ਥੋੜ੍ਹਾ ਟਾਈਮ ਸਾਹ ਚੱਲੇ ਵਿਚਾਰੇ ਦੇ, ਉੱਥੇ ਹੀ ਉਹਦਾ ਜੋ ਮੌਤ ਆ ਜਾਂਦੀ ਆ। ਲੀਲਾ ਜਿਹੜਾ ਉਹ ਉਡੀਕਦਾ ਉਡੀਕਦਾ ਜਦੋਂ ਰਾਤ ਨੂੰ ਉਹਦੀ 2 ਕੁ ਵਜੇ ਅੱਖ ਖੁੱਲ੍ਹਦੀ ਆ ਤੇ ਉਹ ਧਿਆਨ ਮਾਰਦਾ ਵੀ ਆਇਆ ਕਿ ਨਾ। ਫਿਰ ਉਹ ਸੋਚਦਾ ਵੀ ਜੇ ਆਇਆ ਹੁੰਦਾ ਤਾਂ ਮੈਨੂੰ ਰੌਲਾ ਪੈਂਦਾ ਸੁਣਦਾ, ਬਾਹਰ ਖੜਕਦਾ। ਚੱਲ ਭਾਈ ਉਹ ਉੱਠਦਾ ਤੇ ਉੱਠ ਕੇ ਉਹ ਗੇਟ ਖੋਲ੍ਹਦਾ। ਹੁਣ ਮੋਟਰਸਾਈਕਲ ਉਹ ਲੈ ਗਿਆ ਸੀ, ਜਾਵੇ ਕਾਹਤੇ, ਚਲੋ ਸਾਈਕਲ ਚੱਕਦਾ ਤੇ ਸਾਈਕਲ ਚੱਕ ਕੇ ਉਹ ਆਪਣੇ ਖੇਤ ਵੱਲ ਨੂੰ ਜਾਂਦਾ ਤੇ ਰਸਤੇ ਦੇ ਵਿੱਚ ਉਹਨੂੰ ਆਪਣਾ ਭਰਾ ਦਿਸਦਾ ਤੇ ਉਹ ਤਾਂ ਉੱਥੇ ਹੀ ਚੀਕਾਂ ਮਾਰਨ ਲੱਗ ਜਾਂਦਾ। ਪਿੰਡ ਤੋਂ ਥੋੜ੍ਹੀ ਜਿਹੀ ਦੂਰ ਹੀ ਜੰਟੇ ਦੀ ਲਾਸ਼ ਆ ਜਿਹੜੀ ਉਹ ਪਈ ਹੁੰਦੀ ਆ। ਤੇ ਜਦੋਂ ਉਹ ਰਾਤ ਨੂੰ ਰੋਂਦਾ, ਚੀਕਾਂ ਮਾਰਦਾ ਉਹਦਾ ਭਰਾ, ਜਿਹੜੇ ਆਸੇ-ਪਾਸੇ ਦੇ ਘਰ ਸੀ ਉਹਨਾਂ ਨੂੰ ਐਂ ਹੋ ਗਿਆ ਵੀ ਆਹ ਕੀ ਹੋ ਗਿਆ, ਕਿਉਂਕਿ ਟਿਕੀ ਰਾਤ 'ਚ ਜਦੋਂ ਕੋਈ ਬੰਦਾ ਰੋਊਗਾ ਤਾਂ ਸੁਣੂਗਾ ਨਾ। ਚਲੋ ਨੇੜਲੇ ਘਰਾਂ ਦੇ ਲੋਕ ਉੱਠਦੇ ਆ ਤੇ ਭੱਜ ਕੇ ਬਾਹਰ ਆਉਂਦੇ ਆ ਤੇ ਚੱਲ ਜਦੋਂ ਉਹ ਸੜਕ 'ਤੇ ਆਉਂਦੇ ਆ, ਸੜਕ 'ਤੇ ਆ ਕੇ ਵੇਖਦੇ ਆ ਤੇ ਉਹਨਾਂ ਦੇ ਪਛਾਣ 'ਚ ਆ ਜਾਂਦਾ ਵੀ ਇਹ ਤਾਂ ਲੀਲਾ ਗਾ। ਤੇ ਜਦੋਂ ਉਹ ਵੇਖਦੇ ਆ ਵੀ ਮੋਟਰਸਾਈਕਲ ਡਿੱਗਿਆ ਪਿਆ ਹੁੰਦਾ ਤੇ ਜੰਟੇ ਦੀ ਲਾਸ਼ ਪਈ ਹੁੰਦੀ ਆ, ਚੱਲ ਲੋਕਾਂ ਦੇ ਵਿੱਚ ਵੀ ਤੌਬਾ ਮੱਚ ਜਾਂਦੀ ਆ। ਦੋ ਬੰਦੇ ਆ ਜਿਹੜੇ ਉਹ ਲੀਲੇ ਨੂੰ ਬਿਠਾਉਂਦੇ ਆ, ਪਾਣੀ ਪੂਣੀ ਪਿਲਾਉਂਦੇ ਆ ਤੇ ਚਲ ਭਾਈ ਉਹਨੂੰ ਨਾ ਵਿਚਾਰੇ ਨੂੰ, ਜੰਟੇ ਨੂੰ ਮੰਜੇ 'ਤੇ ਪਾਉਂਦੇ ਆ ਉਹਦੀ ਲਾਸ਼ ਨੂੰ ਤੇ ਘਰ ਵੱਲ ਨੂੰ ਲੈ ਆਉਂਦੇ ਆ। ਘਰ ਦੇ ਵਿੱਚ ਵੀ ਜਦੋਂ ਹੁਣ ਐਂ ਚੰਗੇ ਭਲੇ ਗਏ ਬੰਦੇ ਦੀ ਲਾਸ਼ ਆਉਂਦੀ ਆ, ਹੁਣ ਭਾਵੇਂ ਰਾਤ ਆ ਭਾਵੇਂ ਦਿਨ ਆ, ਚੀਕ ਚਿਹਾੜਾ ਤਾਂ ਪੈਣਾ ਹੀ ਆ। ਕੁੜੀਆਂ ਜਿਹੜੀਆਂ ਤਿੰਨੇ ਉਹ ਵੀ ਉੱਠ ਜਾਂਦੀਆਂ ਤੇ ਉਹਨਾਂ ਦੀ ਮਾਂ ਵੀ ਉੱਠ ਜਾਂਦੀ ਆ, ਭਾਈ ਚੀਕ ਚਿਹਾੜਾ ਪੈ ਜਾਂਦਾ, ਆਂਢ ਗੁਆਂਢ ਇਕੱਠਾ ਹੋ ਜਾਂਦਾ। ਇਸੇ ਤਰ੍ਹਾਂ ਰੋਂਦੇ ਕੁਰਲਾਉਂਦੇ ਦਿਨ ਚੜ੍ਹ ਜਾਂਦਾ, ਸਾਰੇ ਪਿੰਡ 'ਚ ਖਬਰ ਫੈਲ ਜਾਂਦੀ ਆ ਵੀ ਜੰਟੇ ਦੀ ਮੌਤ ਹੋ ਗਈ। ਸਾਰੇ ਪਿੰਡ ਦੇ ਲੋਕ ਆ ਜਿਹੜੇ ਜੰਟੇ ਦੇ ਘਰੇ ਇਕੱਠੇ ਹੋ ਜਾਂਦੇ ਆ, ਰਿਸ਼ਤੇਦਾਰ ਬੁਲਾਏ ਜਾਂਦੇ ਆ, ਅੰਤਿਮ ਸੰਸਕਾਰ ਕੀਤਾ ਜਾਂਦਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਜੰਟੇ ਦੀਆਂ ਧੀਆਂ ਰੋਂਦੀਆਂ ਨਹੀਂ ਝੱਲੀਆਂ ਜਾਂਦੀਆਂ। ਲੀਲਾ ਜਿਹੜਾ ਆਪਣੀਆਂ ਭਤੀਜੀਆਂ ਨੂੰ ਗਲ ਨਾਲ ਲਾ ਕੇ ਕਹਿੰਦਾ ਵੀ ਕੋਈ ਨਾ ਪੁੱਤ, ਉਹ ਤਾਂ ਛੱਡ ਗਿਆ ਅੱਧ ਵਿਚਾਲੇ, ਵੀ ਮੈਂ ਤੁਹਾਨੂੰ ਧੱਕਾ ਨਹੀਂ ਦਿੰਦਾ, ਵੀ ਜਿੰਨਾ ਵੀ ਮੇਰੇ ਵੱਸ 'ਚ ਹੋਇਆ ਮੈਂ ਤੁਹਾਡਾ ਕਰੂੰਗਾ। ਮੈਂ ਤੁਹਾਡੇ ਪਿਓ ਦੀ ਥਾਂ ਤਾਂ ਨਹੀਂ ਲੈ ਸਕਦਾ, ਪਰ ਮੈਂ ਤੁਹਾਡਾ ਪਿਓ ਬਣਨ ਦੀ ਕੋਸ਼ਿਸ਼ ਕਰੂੰਗਾ। ਚਲੋ ਭਾਈ ਅੱਜ ਹੋਰ ਸਵੇਰੇ ਹੋਰ ਸਾਰੀਆਂ ਅੰਤਮ ਰਸਮਾਂ ਹੋ ਗਈਆਂ, ਭੋਗ ਪੈ ਗਿਆ। ਰਿਸ਼ਤੇਦਾਰ ਆਉਣੇ ਘੱਟ ਗਏ। ਪਹਿਲਾਂ ਜਦੋਂ ਜਿੰਨਾ ਟਾਈਮ ਭੋਗ ਨਹੀਂ ਪੈਂਦਾ, ਕੋਈ ਆ ਗਿਆ ਕੋਈ ਚੱਲ ਗਿਆ, ਅਫਸੋਸ ਕਰਨ ਆਉਂਦਾ ਰਹਿੰਦੇ ਆ। ਭੋਗ ਤੋਂ ਬਾਅਦ ਥੋੜ੍ਹਾ ਆਉਣ ਜਾਣ ਘੱਟ ਜਾਂਦਾ। ਜੰਟੇ ਦੀ ਜੋ ਘਰ ਵਾਲੀ ਸੀ ਉਹ ਅੰਦਰ ਪਈ ਰਹਿੰਦੀ ਸੀ ਉਦਾਸ ਹੋ ਕੇ। ਲੀਲਾ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਭਰਜਾਈ ਨੂੰ ਐਂ ਨਹੀਂ ਲੱਗਣਾ ਚਾਹੀਦਾ ਵੀ ਮੇਰਾ ਇਹਨਾਂ ਨੂੰ ਕੋਈ ਸ਼ਰੀਕਾ ਗਾ, ਵੀ ਜੇ ਉਹ ਤੋਂ ਕੰਮ ਨਾ ਵੀ ਹੋਊ ਤਾਂ ਤੂੰ ਕਦੇ ਕੰਮ ਨਾ ਕਹੀਂ, ਵੀ ਇੱਥੇ ਕੰਮ ਵਾਲੀ ਲਾ ਲਈ। ਸੱਸ ਸੀ ਉਹਨਾਂ ਦੀ, ਉਹਨੂੰ ਵੀ ਦੁੱਖ ਸੀ, ਹੁਣ ਗੱਭਰੂ ਪੁੱਤ ਤੁਰ ਗਿਆ ਸੀ, ਪਹਿਲਾਂ ਭਰ ਜਵਾਨੀ ਦੇ ਵਿੱਚ ਵਿਚਾਰੀ ਵਿਧਵਾ ਹੋ ਗਈ ਸੀ। ਚਲੋ ਭਾਈ ਲੀਲੇ ਦੇ ਘਰ ਵਾਲੀ 'ਚ ਬਹੁਤ ਸਬਰ ਸੀ, ਉਹਨੇ ਕਦੇ ਵੀ ਐਂ ਫਿਕਰ ਨਾ ਕੀਤਾ ਵੀ ਹਾਏ ਮੇਰੇ ਵੀ ਦੋ ਹੈ ਨਾ ਮੇਰੇ ਜੇਠ ਦੀਆਂ ਕੁੜੀਆਂ ਨੇ, ਵੀ ਮੇਰੀ ਜਠਾਣੀ ਵਿਧਵਾ ਗਈ, ਵੀ ਅਸੀਂ ਇਹਨਾਂ ਦਾ ਕਿਵੇਂ ਕਰਾਂਗੇ। ਸਗੋਂ ਉਹਨਾਂ ਨੂੰ ਹੌਸਲਾ ਦਿੰਦੀ ਅਤੇ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਫਿਕਰ ਨਾ ਕਰੋ, ਅਸੀਂ ਜਿੰਨੇ ਜੋਗੇ ਹੋਏ ਅਸੀਂ ਤੁਹਾਡਾ ਕਰਾਂਗੇ।
ਚਲੋ ਭਾਈ, ਬੱਚੇ ਆ ਜਿਹੜੇ ਵੱਡੇ ਹੋ ਜਾਂਦੇ ਆ, ਕੁੜੀਆਂ ਜਿਹੜੀਆਂ ਪੜ੍ਹਨ ਲਾ ਦਿੱਤੀਆਂ ਜਾਂਦੀਆਂ ਤਿੰਨੇ। ਤਿੰਨਾਂ ਦੀ ਉਮਰ 'ਚ ਥੋੜ੍ਹਾ ਹੀ ਫਰਕ ਹੁੰਦਾ। ਜਿਹੜੀਆਂ ਜੰਟੇ ਦੀਆਂ ਕੁੜੀਆਂ ਉਹ ਬਹੁਤ ਨਰਮ ਸੁਭਾਅ ਦੀਆਂ ਹੁੰਦੀਆਂ, ਪਰ ਲੀਲੇ ਦੀ ਕੁੜੀ ਥੋੜ੍ਹੀ ਜਿਹੀ ਬੜਬੋਲੀ ਹੁੰਦੀ ਆ। ਜਦੋਂ ਸਾਰੀਆਂ ਕੁੜੀਆਂ ਪੜ੍ਹ ਹਟਦੀਆਂ, ਜੰਟੇ ਦੀਆਂ ਕੁੜੀਆਂ ਜੋ ਹੁੰਦੀਆਂ ਉਹ ਪਲੱਸ 2 ਕਰਕੇ ਹਟ ਜਾਂਦੀਆਂ ਤੇ ਉਹ ਕਹਿੰਦੀਆਂ ਵੀ ਅਸੀਂ ਅੱਗੇ ਨਹੀਂ ਪੜ੍ਹਨਾ। 2 ਸਾਲ ਬਾਅਦ ਲੀਲੇ ਦੀ ਕੁੜੀ ਆ ਉਹ ਵੀ ਪਲੱਸ 2 ਕਰ ਲੈਂਦੀ ਆ ਤੇ ਉਹ ਆਪਦੇ ਪਿਓ ਨੂੰ ਕਹਿੰਦੀ ਆ ਵੀ ਮੈਂ ਬਾਹਰ ਜਾਣਾ। ਚੱਲ ਲੀਲਾ ਆਪਦੀ ਕੁੜੀ ਨੂੰ ਪਲੱਸ 2 ਕਰਾ ਕੇ ਆਈਲੈਟਸ ਕਰਾ ਦਿੰਦਾ ਤੇ ਉਹ ਆਸਟ੍ਰੇਲੀਆ ਚਲੀ ਜਾਂਦੀ ਆ। ਆਸਟ੍ਰੇਲੀਆ ਜਾ ਕੇ ਚਲ ਉਹ 2 ਸਾਲ ਦੇ ਵਿੱਚ ਆਪਣੀ ਪੜ੍ਹਾਈ ਕੰਪਲੀਟ ਕਰਦੀ ਆ ਤੇ ਉਸ ਤੋਂ ਬਾਅਦ ਲੀਲਾ ਉਹਨੂੰ ਕਹਿੰਦਾ ਵੀ ਦੇਖ ਪੁੱਤ, ਤੇਰੇ ਜਾਣ ਤੇ ਨਾ ਮੇਰਾ ਘੱਟੋ ਘੱਟ 30-35 ਲੱਖ ਰੁਪਈਆ ਲੱਗ ਗਿਆ, ਵੀ ਜੇ ਆਪਾਂ ਦੇਖੀਏ ਕਮਾਈ ਤਾਂ ਸਾਰੀ ਜ਼ਮੀਨ 'ਚੋਂ ਆਉਂਦੀ ਆ, ਵੀ ਹੁਣ ਮੈਨੂੰ ਤੇਰੀਆਂ ਭੈਣਾਂ ਦਾ ਵਿਆਹ ਕਰਨਾ ਪਊਗਾ, ਵੀ ਮੈਂ ਉਹਨਾਂ ਵਾਸਤੇ ਵਧੀਆ ਚੰਗਾ ਘਰ ਲੱਭੂੰ, ਵੀ ਤੁਹਾਡੀ ਚਾਚੀ ਨੂੰ ਤਾਈ ਨੂੰ ਐਂ ਨਾ ਲੱਗੇ ਵੀ ਮੇਰੇ ਘਰ ਵਾਲੇ ਦੀ ਜ਼ਮੀਨ ਦਾ ਹਿੱਸਾ ਸੀ, ਵੀ ਮੇਰੀਆਂ ਕੁੜੀਆਂ ਮਾੜੇ ਘਰ ਵਿਆਹੀਆਂ, ਵੀ ਦੇਖ ਕਰਜ਼ਾਈ ਮੈਂ ਹੋ ਗਿਆ ਸੀਗਾ, ਵੀ ਜਿੰਨੀ ਕੁ ਆਪਣੀ ਆਮਦਨ ਆ ਉਨਾ ਕੁ ਖਰਚਾ ਹੈ ਨਾ, ਤੇ ਤੇਰੇ 'ਤੇ ਮੈਂ ਬਹੁਤ ਪੈਸੇ ਲਾਏ, ਵੀ ਹੁਣ ਤੂੰ ਮੇਰੀ ਮਦਦ ਕਰ ਥੋੜ੍ਹੀ ਬਹੁਤੀ। ਤਾਂ ਕੁੜੀ ਆ ਚੱਲ ਥੋੜ੍ਹੇ ਘਣੇ ਪੈਸੇ ਆ ਜਿਹੜੇ ਆਪਦੇ ਪਿਓ ਨੂੰ ਭੇਜਦੀ ਆ। ਤੇ ਕੁੜੀ ਨੂੰ ਗਈ ਨੂੰ 5 ਸਾਲ ਹੋ ਜਾਂਦੇ ਆ ਤੇ 5 ਸਾਲਾਂ ਦੇ ਵਿੱਚ ਉਹਦੇ ਰੰਗ ਢੰਗ ਆ ਥੋੜ੍ਹੇ ਜਿਹੇ ਬਦਲ ਜਾਂਦੇ ਆ। ਤੇ ਹੁਣ ਲੀਲਾ ਆਪਦੀ ਧੀ ਨੂੰ ਕਹਿੰਦਾ ਵੀ ਪੁੱਤ, ਹੁਣ ਤੈਨੂੰ ਬਹੁਤ ਸਾਲ ਹੋ ਗਏ ਗਈ ਨੂੰ, ਵੀ ਤੂੰ ਸਾਨੂੰ ਮਿਲ ਤਾਂ ਜਾ, ਅਸੀਂ ਤਾਂ ਤਰਸੇ ਪਏ ਆ ਤੈਨੂੰ ਮਿਲਣ ਨੂੰ। ਚੱਲ 5 ਸਾਲ ਬਾਅਦ ਲੀਲੇ ਦੀ ਕੁੜੀ ਆ ਜਿਹੜੀ ਉਹ ਪੰਜਾਬ ਆਉਂਦੀ ਆ। ਸਾਰੇ ਪਰਿਵਾਰ ਦਾ ਚਾਅ ਨਹੀਂ ਚੱਕਿਆ ਜਾਂਦਾ ਵੀ ਸਾਡੀ ਕੁੜੀ ਆ ਗਈ, ਕੇਕ ਕੱਟਿਆ ਜਾਂਦਾ। ਜੰਟੇ ਦੀਆਂ ਕੁੜੀਆਂ ਤਾਂ ਆਪਦੀ ਭੈਣ ਨੂੰ ਭੱਜ ਭੱਜ ਮਿਲਦੀਆਂ, ਪਰਿਵਾਰ ਦੇ ਵਿੱਚ ਖੁਸ਼ੀ ਆ ਜਾਂਦੀ ਆ। ਚਲੋ ਕੁੜੀ ਆ ਜਿਹੜੀ ਉਹ ਹਰ ਗੱਲ 'ਤੇ ਨਖਰਾ ਦਿਖਾਉਂਦੀ ਆ, ਤੁਹਾਡੇ ਤਾਂ ਇੱਥੇ ਸਫਾਈ ਨਹੀਂ, ਇੱਥੇ ਮੱਖੀਆਂ ਨੇ, ਇੱਥੇ ਮੱਛਰ ਆ, ਇਸ ਤਰ੍ਹਾਂ ਦੀਆਂ ਗੱਲਾਂ ਜਿਹੀਆਂ ਕਰਦੀ ਆ। ਤਾਂ ਉਹਦੀ ਮਾਂ ਉਹਨੂੰ ਹੱਸਦੀ ਹੱਸਦੀ ਕਹਿ ਦਿੰਦੀ ਆ ਵੀ ਕੁੜੇ, ਤੂੰ ਤਾਂ 5 ਸਾਲ ਲਾ ਕੇ ਬਦਲ ਗਈ, ਤੇ ਜੇ ਤੂੰ ਵੱਧ ਟਾਈਮ ਰਹਿ ਜਾਂਦੀ ਫਿਰ ਤੂੰ ਤਾਂ ਸਾਨੂੰ ਪਛਾਣਨੋਂ ਹੀ ਹਟ ਜਾਂਦੀ। ਚਲੋ ਹੱਸ ਕੇ ਜੇ ਟਾਲ ਦਿੰਦੇ। ਤਾਂ ਇੱਕ ਦਿਨ ਲੀਲੇ ਦੇ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਹੁਣ ਤਾਂ ਆਪਣੀ ਕੁੜੀ ਆਈ ਆ, ਵੀ ਦੇਖ ਆਪਾਂ ਜੇ ਇਹਦੇ ਵਾਸਤੇ ਰਿਸ਼ਤਾ ਲੱਭ ਲਈਏ, ਵੀ ਵੱਡੀਆਂ ਕੁੜੀਆਂ ਵੀ ਵਿਆਹੁਣ ਵਾਲੀਆਂ, ਵੀ ਆਪਾਂ ਤਿੰਨੇ ਕੁੜੀਆਂ ਇਕੱਠੀਆਂ ਹੀ ਵਿਆਹ ਲਾਂਗੇ। ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਆ। ਚਲੋ ਭਈ ਜੰਟੇ ਦੀਆਂ ਜੋ ਕੁੜੀਆਂ ਨੇ ਉਹਨਾਂ ਵਾਸਤੇ ਰਿਸ਼ਤੇ ਆਉਂਦੇ ਆ ਤੇ ਰਿਸ਼ਤੇ ਨਾ ਦੋ ਵਧੀਆ ਮਿਲ ਜਾਂਦੇ ਆ, ਉਹਨਾਂ ਦੀ ਮੰਗਣੀ ਆ ਜਿਹੜੀ ਕਰ ਦਿੱਤੀ ਜਾਂਦੀ ਆ। ਤੇ ਲੀਲੇ ਨੂੰ ਐਂ ਹੁੰਦਾ ਵੀ ਚੱਲ ਜੇ ਮੇਰੀ ਕੁੜੀ ਵਾਸਤੇ ਵੀ ਰਿਸ਼ਤਾ ਮਿਲ ਜੇ ਇਹਦਾ ਵੀ, ਮੈਂ ਅੱਗੇ ਪਿੱਛੇ ਵੀ ਸਾਰੀਆਂ ਦੇ ਵਿਆਹ ਹੀ ਕਰ ਦਿਆਂ। ਤਾਂ ਲੀਲੇ ਦੀ ਜੋ ਸਾਲੀ ਹੁੰਦੀ ਆ ਉਹ ਨਾ ਰਿਸ਼ਤੇ ਦੀ ਦੱਸ ਪਾਉਂਦੀ ਆ, ਆਪਦੀ ਭੈਣ ਨੂੰ ਕਹਿੰਦੀ ਆ ਵੀ ਮੇਰੀ ਨਣਦ ਦਾ ਮੁੰਡਾ ਗਾ, ਵੀ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਗਾ, ਵਧੀਆ ਕੋਠੀ ਪਾਈ ਹੋਈ ਆ, ਤਕੜਾ ਘਰ-ਬਾਰ ਆ, ਵੀ ਉਹਨਾਂ ਨੂੰ ਕੁੜੀ ਬਾਹਰਲੀ ਚਾਹੀਦੀ ਆ, ਵੀ ਜੇ ਆਪਾਂ ਰਿਸ਼ਤੇ ਬਾਰੇ ਸੋਚ ਲਈਏ। ਉਹ ਕਹਿੰਦੀ ਵੀ ਹਾਂ, ਤੇਰੀ ਨਣਦ ਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਆ, ਵੀ ਮੁੰਡਾ ਵੀ ਨਰਮ ਆ, ਵੀ ਚੱਲ ਮੈਂ ਪੁੱਛ ਲੂੰ। ਚੱਲ ਵੀ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ, ਉਹ ਕਹਿੰਦਾ ਵੀ ਮੈਨੂੰ ਤਾਂ ਕੁਛ ਨਹੀਂ ਪਤਾ, ਵੀ ਕੁੜੀ ਨੂੰ ਪੁੱਛ ਲੈ ਤੂੰ।
ਚੱਲ ਲੀਲੇ ਦੇ ਘਰ ਵਾਲੀ ਆਪਦੀ ਧੀ ਨੂੰ ਪੁੱਛਦੀ ਹੈਗੀ ਵੀ ਪੁੱਤ, ਤੇਰੇ ਵਾਸਤੇ ਤੇਰੀ ਮਾਸੀ ਨੇ ਮੁੰਡੇ ਦੀ ਫੋਟੋ ਭੇਜੀ ਹੈ, ਤੂੰ ਫੋਟੋ ਦੇਖ ਲਾ। ਇਹ ਗੱਲ ਸੁਣ ਕੇ ਜਿਹੜੀ ਲੀਲੇ ਦੀ ਧੀ ਆ, ਉਹ ਘਬਰਾ ਜਾਂਦੀ ਆ, ਉਹਦੇ ਚਿਹਰੇ ਦਾ ਰੰਗ ਉੱਡ ਜਾਂਦਾ। ਉਹ ਕਹਿੰਦੀ ਵੀ ਮੈਂ ਨਹੀਂ ਵਿਆਹ ਕਰਾਉਣਾ। ਤਾਂ ਉਹਦੀ ਮਾਂ ਕਹਿੰਦੀ ਵੀ ਦੇਖ ਪੁੱਤ, ਵਿਆਹ ਤਾਂ ਕਿਉਂ ਨਹੀਂ ਕਰਾਉਣਾ, ਵੀ ਵਿਆਹ ਤਾਂ ਹੁਣ ਤੇਰੀ ਉਮਰ ਆ ਵਿਆਹ ਕਰਾਉਣ ਦੀ, ਵੀ ਤੂੰ ਵਿਆਹ ਕਰਾ ਕੇ ਚਲੀ ਜਾਈਂ, ਉਸ ਤੋਂ ਬਾਅਦ ਮੁੰਡੇ ਨੂੰ ਸੱਦ ਲਈਂ, ਵੀ ਚਲੋ ਅਸੀਂ ਵੀ ਆਪਦੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਵਾਂਗੇ। ਤਾਂ ਉਹ ਆਪਣੀ ਮਾਂ ਨੂੰ ਕਹਿੰਦੀ ਵੀ ਮਾਂ, ਮੈਂ ਤਾਂ ਵਿਆਹ ਕਰਾ ਲਿਆ। ਤੇ ਇਹ ਸੁਣ ਕੇ ਉਹਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਆਪਦੀ ਧੀ ਦੇ ਇੱਕ ਚਪੇੜ ਜੜ ਦਿੰਦੀ ਆ। ਉਹਨੂੰ ਕਹਿੰਦੀ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਕੀ ਕਹਿ ਰਹੀ ਆ? ਉਹ ਕਹਿੰਦੀ ਮੈਂ ਸੱਚ ਹੀ ਕਿਹਾ। ਕਹਿੰਦੀ ਜਦੋਂ ਮੈਂ ਆਸਟ੍ਰੇਲੀਆ ਜਾ ਕੇ ਇੰਨਾ ਪੈਸਾ ਕਮਾ ਸਕਦੀ ਹਾਂ, ਉਸ ਦੇਸ਼ 'ਚ ਰਹਿ ਸਕਦੀ ਹਾਂ, ਤੇ ਫਿਰ ਵਿਆਹ ਕਿਉਂ ਨਹੀਂ ਕਰਾ ਸਕਦੀ? ਕਹਿੰਦੀ ਹੁਣ ਮੈਂ ਹਰੇਕ ਗੱਲ ਤੁਹਾਨੂੰ ਪੁੱਛ ਕੇ ਕਰਿਆ ਕਰਾਂ? ਉਹ ਕਹਿੰਦੀ ਵੀ ਤੂੰ ਕਮਾਲ ਕਰਦੀ ਆ, ਵਿਆਹ ਵਰਗਾ ਫੈਸਲਾ ਤੂੰ ਇਕੱਲੀ ਨੇ ਕਿਵੇਂ ਲੈ ਲਿਆ? ਘੱਟੋ ਘੱਟ ਤੂੰ ਸਾਨੂੰ ਪੁੱਛਦੀ, ਜੇ ਸਾਨੂੰ ਮੁੰਡਾ ਪਸੰਦ ਹੁੰਦਾ, ਮੁੰਡੇ ਦਾ ਆਰ ਪਰਿਵਾਰ ਦੇਖਦੇ ਅਸੀਂ, ਖਾਨਦਾਨ ਵੇਖਦੇ, ਕੁਛ ਤਾਂ ਵੇਖਣਾ ਸੀ। ਉਹ ਕਹਿੰਦੀ ਮਾਂ, ਉਹ ਤੁਹਾਡੀ ਪੁਰਾਣੀ ਸੋਚ ਆ, ਜਿਹੜੇ ਦੇਸ਼ 'ਚ ਮੈਂ ਰਹਿਣੀ ਆ ਨਾ, ਉੱਥੇ ਨਹੀਂ ਬੱਚੇ ਮਾਂ ਪਿਓ ਨੂੰ ਪੁੱਛਦੇ ਹੈਗੇ। ਉਹ ਕਹਿੰਦੀ ਵੀ ਉਹ ਤਾਂ ਉੱਧਰਲੇ ਜੰਮਪਲ ਨੇ, ਉੱਥੋਂ ਦਾ ਤਾਂ ਕਲਚਰ ਆ, ਵੀ ਤੂੰ ਤਾਂ ਹੁਣ ਗਈ ਸੀ। ਚਲੋ ਭਈ ਮਾਵਾਂ ਧੀਆਂ ਦੀ ਕਾਫੀ ਬਹਿਸ ਹੁੰਦੀ ਆ ਤੇ ਉਸ ਤੋਂ ਬਾਅਦ ਲੀਲੇ ਦੀ ਘਰ ਵਾਲੀ ਆ ਜਿਹੜੀ, ਉਹ ਆਪਦੇ ਹਸਬੈਂਡ ਨੂੰ ਦੱਸ ਦਿੰਦੀ ਆ ਵੀ ਤੇਰੀ ਧੀ ਨੇ ਤਾਂ ਚੰਦ ਚਾੜਤਾ। ਤੇ ਲੀਲੇ ਨੂੰ ਵੀ ਸੁਣ ਕੇ ਯਕੀਨ ਨਹੀਂ ਆਉਂਦਾ। ਉਹ ਵੀ ਆਪਦੀ ਧੀ ਨੂੰ ਕਾਫੀ ਬੋਲਦਾ, ਉਹਨੂੰ ਕਹਿੰਦਾ ਵੀ ਘੱਟੋ ਘੱਟ ਧੀਏ ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਵੀ ਤੂੰ ਕੀ ਕੀਤਾ, ਵੀ ਮੈਂ ਪਿੰਡ ਦੇ ਲੋਕਾਂ ਨੂੰ ਕੀ ਦੱਸੂੰ ਵੀ ਮੇਰੀ ਕੁੜੀ ਤਾਂ ਉੱਥੇ ਵਿਆਹ ਕਰਾ ਕੇ ਆ ਗਈ। ਚੱਲ ਜੇ ਤੈਨੂੰ ਮੁੰਡਾ ਪਸੰਦ ਸੀ, ਤੂੰ ਸਾਡੇ ਨਾਲ ਗੱਲ ਕਰਦੀ, ਅਸੀਂ ਇੱਥੇ ਆਈ ਦਾ ਤੇਰਾ ਵਿਆਹ ਕਰ ਦਿੰਦੇ। ਵੀ ਅਗਲਾ ਕਹੂਗਾ ਆਹ ਕੀ ਹੋ ਗਿਆ, ਤੇਰੇ ਤੇ ਮੈਂ ਇੰਨੇ ਪੈਸੇ ਲਾਏ ਤੇ ਤੂੰ ਮੇਰੀ ਇੱਜ਼ਤ ਨਹੀਂ ਰੱਖੀ, 30-35 ਲੱਖ ਰੁਪਈਆ ਮੈਂ ਤੇਰੇ ਤੇ ਲਾਇਆ। ਚਲ ਭਾਈ ਕੁੜੀ ਨੂੰ ਗੁੱਸਾ ਆਉਂਦਾ, ਕੁੜੀ ਉਦੋਂ ਤਾਂ ਕੁਛ ਨਹੀਂ ਬੋਲਦੀ, ਕਮਰੇ 'ਚ ਅੰਦਰ ਦਰਵਾਜ਼ਾ ਬੰਦ ਕਰਕੇ ਪੈ ਜਾਂਦੀ ਹੈਗੀ। ਤੇ ਚਲੋ ਉਸ ਦੋਨੇ ਜੀਅ ਆ ਜਿਹੜੇ ਪੂਰੀ ਰਾਤ ਫਿਕਰ 'ਚ ਰਹਿੰਦੇ ਆ ਤੇ ਉਹ ਸੋਚਦੇ ਆ ਵੀ ਆਹ ਕੀ ਆਪਣੀ ਕੁੜੀ ਨੇ ਚੰਨ ਚਾੜਤਾ। ਇਸੇ ਚਿੰਤਾ 'ਚ ਰਾਤ ਲੰਘ ਜਾਂਦੀ ਆ, ਨੀਂਦ ਨਹੀਂ ਆਉਂਦੀ। ਤੇ ਅਗਲੇ ਦਿਨ ਕੁੜੀ ਆ ਜਿਹੜੀ ਉਹ ਤਿਆਰ ਹੁੰਦੀ ਆ, ਤਿਆਰ ਹੋ ਕੇ ਬਾਜ਼ਾਰ ਸ਼ਹਿਰ ਵੱਲ ਜਾਂਦੀ ਆ ਤੇ ਆ ਕੇ ਜਦੋਂ ਆਉਂਦੀ ਆ, ਹੱਥ 'ਚ ਇੱਕ ਥੈਲਾ ਹੁੰਦਾ ਤੇ ਆਪਦੇ ਪਿਓ ਨੂੰ ਕਹਿੰਦੀ ਵੀ ਕੱਲ੍ਹ ਤੂੰ ਮੈਨੂੰ ਸੁਣਾਉਂਦਾ ਸੀ ਨਾ ਵੀ ਮੈਂ ਤੇਰੇ ਤੇ 30-35 ਲੱਖ ਲਾਇਆ, ਆਹ ਚੱਕ ਆਪਦਾ 30-35 ਲੱਖ ਤੇ ਮੇਰੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ। ਜਦੋਂ ਐਂ ਬੋਲਦੀ ਆ ਤਾਂ ਉਹ ਦੋਨੇ ਜੀਅ ਹੱਕੇ ਬੱਕੇ ਰਹਿ ਜਾਂਦੇ ਆ। ਚਲ ਉਸ ਤੋਂ ਬਾਅਦ ਉਹ ਆਪਦੀ ਪੈਕਿੰਗ ਸ਼ੁਰੂ ਕਰ ਦਿੰਦੀ ਆ ਤੇ ਤੀਜੇ ਦਿਨ ਟਿਕਟ ਕਰਾ ਕੇ ਚਲੀ ਜਾਂਦੀ ਆ। ਨਾ ਪਿਓ ਰੋਕਦਾ, ਨਾ ਮਾਂ ਰੋਕਦੀ ਆ, ਹਿੰਮਤ ਹੀ ਨਹੀਂ ਪੈਂਦੀ ਉਹਨਾਂ ਦੀ। ਤੇ ਉਹ ਤਾਂ ਹੈਰਾਨ ਰਹਿ ਜਾਂਦੇ ਆ ਵੀ ਇਹੀ ਸਾਡੀ ਧੀ ਆ ਜਿਹੜੀ ਅਸੀਂ ਇੰਨੇ ਪੈਸੇ ਲਾ ਕੇ ਤੋਰੀ ਸੀ ਤੇ ਅੱਜ ਐਂ ਬੋਲਦੀ ਆ।
ਉਸ ਤੋਂ ਬਾਅਦ ਲੀਲਾ ਆਪਣੀਆਂ ਭਤੀਜੀਆਂ ਨੂੰ ਕੋਲ ਬੁਲਾਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਦੇਖੋ ਪੁੱਤ, ਮੇਰੀ ਧੀ ਨੇ ਤਾਂ ਮੇਰੇ ਨਾਲ ਜੋ ਕਰਨੀ ਸੀ ਕਰਤੀ, ਮੇਰਾ ਵੱਸ ਨਹੀਂ ਚੱਲਿਆ, ਪਰ ਤੁਸੀਂ ਹਨਾ ਮੇਰੀਆਂ ਧੀਆਂ ਹੀ ਹੋ, ਬਗਾਨੇ ਘਰ ਜਾਣਾ, ਕੋਈ ਇਹ ਨਾ ਕਹੇ ਵੀ ਪਿਓ ਹੈ ਨਹੀਂ ਸੀ, ਚਾਚੇ ਚਾਚੀ ਨੇ ਖਬਣੀ ਵਿਤਕਰਾ ਕੀਤਾ ਜਾਂ ਚੰਗੇ ਸੰਸਕਾਰ ਨਹੀਂ ਦਿੱਤੇ। ਆਪਦਾ ਖੂਨ ਤਾਂ ਮੇਰਾ ਦੇਖ ਮੈਨੂੰ ਧੋਖਾ ਦੇ ਗਿਆ ਹੈਗਾ, ਤਾਂ ਤੁਸੀਂ ਵੀ ਮੇਰਾ ਖੂਨ ਹੋ, ਮੇਰੀ ਭਰਾ ਦੀ ਅੰਸ਼ ਹੋ, ਪਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹਾ ਕੋਈ ਕੰਮ ਨਾ ਕਰਿਓ ਜਿਹਦੇ ਕਰਕੇ ਮੈਨੂੰ ਨਮੋਸ਼ੀ ਝੱਲਣੀ ਪਵੇ। ਤਾਂ ਉਹ ਦੋਨੇ ਭੈਣਾਂ ਆਪਦੇ ਚਾਚੇ ਨੂੰ ਘੁੱਟ ਕੇ ਜੱਫੀ ਪਾਉਂਦੀਆਂ ਤੇ ਕਹਿੰਦੀਆਂ ਵੀ ਚਾਚਾ, ਅਸੀਂ ਕਦੇ ਵੀ ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ। ਉਹ ਕਹਿੰਦਾ ਵੀ ਦੇਖ, ਤੁਹਾਡੀ ਮੰਗਣੀ ਹੋਈ ਹੋਈ ਆ, ਹੁਣ ਮੈਂ ਤੁਹਾਨੂੰ ਵਿਆਹ ਕੇ ਘਰੇ ਤੋਰਨਾ ਗਾ ਤੇ ਵੀ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ। ਦੋਨੇ ਧੀਆਂ ਜਿਹੜੀਆਂ ਉਹਦੀਆਂ ਉਹਦੇ ਗਲ ਲੱਗ ਕੇ ਕਹਿੰਦੀਆਂ ਵੀ ਨਹੀਂ ਚਾਚਾ ਜੀ, ਕੋਈ ਲਾਂਭਾ ਨਹੀਂ ਆਊਗਾ। ਚਲੋ ਭਾਈ, ਥੋੜ੍ਹੇ ਚਿਰ ਬਾਅਦ ਉਹ ਆਪਣੀਆਂ ਭਤੀਜੀਆਂ ਦਾ ਵਿਆਹ ਕਰ ਦਿੰਦਾ। ਰਿਸ਼ਤੇਦਾਰ ਲੋਕ ਪੁੱਛਦੇ ਆ ਵੀ ਤੇਰੀ ਕੁੜੀ ਆਈ ਸੀ, ਵੀ ਵਿਆਹ ਦੇਖ ਜਾਂਦੀ, ਹੋਰ 100 ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਹੁਣ ਉਹ ਕੀ ਦੱਸਣ ਵੀ ਸਾਡੀ ਕੁੜੀ ਨੇ ਤਾਂ ਆਹ ਚੰਨ ਚਾੜਤਾ। ਉਸ ਤੋਂ ਬਾਅਦ ਲੀਲਾ ਤੇ ਉਹਦੇ ਘਰ ਵਾਲੀ ਬਿਲਕੁਲ ਟੁੱਟ ਜਾਂਦੇ ਆ। ਉਹ ਸੋਚਦੇ ਆ ਵੀ ਜਿਹੜੀ ਧੀ ਦੇ ਸਿਰ 'ਤੇ ਅਸੀਂ ਇੰਨੇ ਇੰਨੇ ਸੁਪਨੇ ਵੇਖੀ ਬੈਠੇ ਸੀ, ਵੀ ਉਹਨੇ ਸਾਡੇ ਨਾਲ ਐਂ ਕੀਤੀ। ਤੇ ਜੋ ਲੀਲੇ ਦਾ ਮੁੰਡਾ ਹੁੰਦਾ, ਉਹ ਕਾਫੀ ਛੋਟਾ ਹੁੰਦਾ ਆਪਦੀ ਭੈਣ ਤੋਂ। ਉਦੋਂ ਕੋਈ ਉਹਨੂੰ ਇੰਨੀ ਸੁਰਤ ਨਹੀਂ ਹੁੰਦੀ ਜਦੋਂ ਉਹਦੀ ਭੈਣ ਆਗੀ ਆ ਕੇ ਮੁੜ ਜਾਂਦੀ ਆ। ਚਲੋ ਜੰਟੇ ਦੀਆਂ ਕੁੜੀਆਂ ਦਾ ਵਿਆਹ ਹੋ ਜਾਂਦਾ, ਉਹ ਵਿਆਹ ਕੇ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ। ਇੱਕ ਵਾਰ ਤਾਂ ਰਿਸ਼ਤੇਦਾਰਾਂ 'ਚ ਹੁੰਦਾ ਹੀ ਆ ਹਨਾ, ਲੀਲੇ ਨੂੰ ਕਹਿੰਦੇ ਆ ਵੀ ਤੇਰੀ ਧੀ ਆਈ ਸੀ, ਤੇ ਉਹ ਕਹਿੰਦੇ ਆ ਵੀ ਉਹਦੀ ਪੜ੍ਹਾਈ ਦਾ ਕੰਮ ਸੀਗਾ, ਉਹਨੂੰ ਜਾਣਾ ਪੈ ਗਿਆ। ਉਸ ਤੋਂ ਬਾਅਦ ਲੀਲੇ ਨੇ ਤੇ ਉਹਦੇ ਘਰ ਵਾਲੀ ਨੇ ਕਦੇ ਵੀ ਆਪਣੀ ਧੀ ਨੂੰ ਫੋਨ ਨਹੀਂ ਕੀਤਾ। ਤੇ ਅਚਾਨਕ 2 ਸਾਲ ਬਾਅਦ ਫਿਰ ਲੀਲੇ ਦੀ ਧੀ ਹੈ ਜਿਹੜੀ, ਉਹ ਆਪਦੇ ਪਿਓ ਨੂੰ ਫੋਨ ਕਰਦੀ ਆ। ਅਨਨੋਨ ਨੰਬਰ ਤੋਂ ਫੋਨ ਆਉਂਦਾ ਤੇ ਲੀਲਾ ਫੋਨ ਚੱਕਦਾ, ਤੇ ਫਿਰ ਅੱਗੋਂ ਲੀਲੇ ਦੀ ਧੀ ਹੈ ਜਿਹੜੀ, ਉਹ ਰੋਂਦੀ ਰੋਂਦੀ ਆਪਦੇ ਪਿਓ ਨੂੰ ਕਹਿੰਦੀ ਆ ਵੀ ਬਾਪੂ, ਡੈਡੀ, ਤੂੰ ਜੋ ਮੈਨੂੰ ਕਹਿੰਦਾ ਸੀ ਨਾ, ਸੱਚੀ ਮੈਂ ਬਹੁਤ ਵੱਡੀ ਗਲਤੀ ਕਰ ਲਈ ਆ, ਮੈਂ ਤਾਂ ਬਹੁਤ ਪਛਤਾਉਣੀ ਆ। ਮੈਂ ਤੈਨੂੰ ਬਿਨਾਂ ਪੁੱਛੇ ਵਿਆਹ ਵਰਗਾ ਫੈਸਲਾ ਲਿਆ ਤੇ ਅੱਜ ਉਹ ਮੁੰਡਾ ਜਿਹਦੇ ਨਾਲ ਮੈਂ ਵਿਆਹ ਕਰਾਇਆ ਸੀ, ਉਹੀ ਮੈਨੂੰ ਤਰ੍ਹਾਂ ਤਰ੍ਹਾਂ ਦੇ ਤਾਨੇ ਮਿਹਣੇ ਦਿੰਦਾ, ਮੇਰੀ ਕੁੱਟਮਾਰ ਵੀ ਕਰਦਾ। ਉਹ ਕਹਿੰਦਾ ਵੀ ਤੂੰ ਆਪੇ ਬੀਜੇ ਸੀ ਕੰਡੇ ਤੇ ਹੁਣ ਆਪੇ ਚੁਗ, ਵੀ ਤੂੰ ਕਿਹੜਾ ਮੈਨੂੰ ਪੁੱਛਿਆ ਸੀ, ਪੁੱਛਣਾ ਤਾਂ ਦੂਰ, ਤੂੰ ਤਾਂ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ, ਵੀ ਹੁਣ ਮੈਂ ਕੀ ਕਰ ਸਕਦਾ। ਉਹ ਕਹਿੰਦੀ ਵੀ ਨਹੀਂ ਡੈਡੀ, ਇਸ ਕੈਦ ਚੋਂ ਕੱਢ ਤਾਂ ਮੈਨੂੰ ਤੂੰ ਹੀ ਸਕਦਾ, ਮੈਨੂੰ ਪਤਾ ਮੈਂ ਤੇਰੇ ਨਾਲ ਧੋਖਾ ਕੀਤਾ, ਪਰ ਮੈਨੂੰ ਪਤਾ ਵੀ ਤੂੰ ਮੇਰੇ ਨਾਲ ਖੜ੍ਹੇਗਾ। ਉਹ ਕਹਿੰਦਾ ਵੀ ਫਿਰ ਦੱਸ ਕੀ ਕਰਾਂ? ਉਹ ਕਹਿੰਦੀ ਵੀ ਮੈਂ ਤੁਹਾਡੀ ਫਾਈਲ ਲਾਉਣੀ ਆ, ਵੀ ਤੁਸੀਂ ਇੱਥੇ ਆਓ।
ਚਲ ਭਈ, ਫਿਰ ਨਾ ਉਹ ਆਪਦੇ ਮਾਂ ਪਿਓ ਦੀ ਫਾਈਲ ਲਾਉਂਦੀ ਆ। ਲੀਲਾ ਤੇ ਉਹਦੇ ਘਰ ਵਾਲੀ 6 ਮਹੀਨਿਆਂ ਦੇ ਵਿੱਚ ਹੀ ਆਸਟ੍ਰੇਲੀਆ ਜਾਂਦੇ ਆ। ਜਾ ਕੇ ਉਹ ਆਪਦੀ ਧੀ ਦੀ ਹਾਲਤ ਵੇਖਦੇ ਆ। ਉਹਦੀ ਧੀ ਕੰਮਾਂ ਦੀਆਂ ਸ਼ਿਫਟਾਂ ਲਾ ਲਾ ਕੇ ਅੱਧੀ ਰਹਿ ਚੁੱਕੀ ਹੁੰਦੀ ਆ। ਜਿਹੜੇ ਮੁੰਡੇ ਨਾਲ ਉਹਨੇ ਵਿਆਹ ਕਰਾਇਆ ਹੁੰਦਾ, ਉਹ ਉੱਥੋਂ ਦਾ ਹੀ ਜੰਮਪਲ ਹੁੰਦਾ, ਪੰਜਾਬੀ ਹੁੰਦਾ ਵੈਸੇ ਤਾਂ, ਪਰ ਕੰਮ ਨਹੀਂ ਕਰਦਾ ਹੁੰਦਾ ਉਹ। ਨਾ ਤਾਂ ਉਹ ਕੋਈ ਬਹੁਤਾ ਪੜ੍ਹਿਆ ਉੱਧਰ ਤੇ ਨਾ ਹੀ ਉਹਨੇ ਕਦੇ ਕੋਈ ਕੰਮ ਕੀਤਾ। ਹੁਣ ਇਹਦੀ ਕਮਾਈ 'ਤੇ ਘਰ ਚੱਲਣਾ ਸੀ। ਰਹਿੰਦਾ ਖੂੰਹਦਾ ਉਹ ਸ਼ਰਾਬ ਦਾ ਆਦੀ ਸੀ, ਸ਼ਰਾਬ ਪੀਂਦਾ ਸੀ। ਇਸੇ ਕਰਕੇ ਦੋਨਾਂ ਜੀਆਂ 'ਚ ਲੜਾਈ ਝਗੜਾ ਰਹਿੰਦਾ ਸੀ। ਫਿਰ ਲੀਲਾ ਤੇ ਉਹਦੇ ਘਰ ਵਾਲੀ ਜਦੋਂ ਜਾ ਕੇ ਆਪਦੀ ਧੀ ਦੀ ਹਾਲਤ ਵੇਖਦੇ ਆ, ਕਹਿੰਦੇ ਆ ਕਿ ਬੱਚੇ ਚਾਹੇ ਲੱਖ ਗਲਤੀਆਂ ਕਰ ਦੇਣ, ਪਰ ਮਾਂ-ਬਾਪ ਆ ਜਿਹੜੇ, ਉਹਨਾਂ ਤੋਂ ਆਪਣੇ ਬੱਚਿਆਂ ਦੀ ਹਾਲਤ ਆ ਜਿਹੜੀ ਉਹ ਝੱਲੀ ਨਹੀਂ ਜਾਂਦੀ ਹੁੰਦੀ, ਜੇ ਉਹ ਕਿਸੇ ਤਕਲੀਫ 'ਚ ਹੁੰਦੇ ਆ। ਫਿਰ ਲੀਲੇ ਦੀ ਧੀ ਆ ਜਿਹੜੀ, ਉਹ ਪੁਲਿਸ ਕੰਪਲੇਨ ਕਰਦੀ ਆ, ਉਹਨੂੰ ਆਪਣੇ ਮਾਂ-ਪਿਓ ਦਾ ਸਹਾਰਾ ਹੋ ਜਾਂਦਾ। ਫਿਰ ਉਹ ਪੁਲਿਸ ਨੂੰ ਸਾਰੀ ਗੱਲ ਦੱਸਦੀ ਆ ਤੇ ਪੁਲਿਸ ਵਾਲੇ ਆ ਜਿਹੜੇ ਉਹਦੇ ਇੱਕ ਵਾਰ ਉਹਦੇ ਘਰ ਵਾਲੇ ਨੂੰ ਗ੍ਰਿਫਤਾਰ ਕਰਦੇ ਆ। ਭਾਵੇਂ ਕਿ ਉਹ ਮਹੀਨੇ ਦੇ ਵਿੱਚ ਜ਼ਮਾਨਤ ਤੇ ਬਾਹਰ ਆ ਜਾਂਦਾ, ਪਰ ਉਸ ਤੋਂ ਬਾਅਦ ਉਹ ਤਲਾਕ ਦਾ ਕੇਸ ਕਰਦੀ ਆ, ਕਿਉਂਕਿ ਜੋ ਉਹਨੇ ਇਲਜ਼ਾਮ ਲਾਏ ਸੀ ਕੁੱਟਮਾਰ ਦੇ, ਵੀ ਉਹਦੇ ਘਰ ਵਾਲਾ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਤੇ ਕੋਈ ਕੰਮ ਨਹੀਂ ਕਰਦਾ, ਜ਼ਿੰਮੇਵਾਰੀ ਨਹੀਂ ਨਿਭਾਉਂਦਾ, ਉਹਦੇ ਚੱਲਦਿਆਂ ਫਿਰ ਉਹਨੂੰ ਕੋਈ ਜੁਰਮਾਨਾ ਨਹੀਂ ਪੈਂਦਾ। ਨਹੀਂ ਤਾਂ ਜਿਹੜਾ ਤਲਾਕ ਦੀ ਮੰਗ ਕਰਦਾ, ਉਹਨੂੰ ਜੁਰਮਾਨਾ ਦੇਣਾ ਪੈਂਦਾ। ਫਿਰ ਉਹ ਜਿਹੜੇ ਦੋਸ਼ ਹੁੰਦੇ ਆ, ਉਹ ਸਹੀ ਸਾਬਤ ਹੁੰਦੇ ਆ ਤੇ ਕੋਰਟ ਆ ਜਿਹੜੀ, ਉਹ ਉਹਨਾਂ ਦੋਨਾਂ ਦੀ ਤਲਾਕ ਨੂੰ ਮਨਜ਼ੂਰੀ ਦੇ ਦਿੰਦੀ ਆ। ਤੇ ਲੀਲਾ ਫਿਰ ਵੀ ਚਲੋ ਆਪਦੀ ਧੀ ਨੂੰ ਕਹਿੰਦਾ ਵੀ ਤੂੰ ਤਾਂ ਮੇਰੇ ਨਾਲ ਜੋ ਕਰਨੀ ਸੀ ਕਰਤੀ, ਫਿਰ ਵੀ ਪਿੰਡ ਦੇ ਵਿੱਚ ਮੇਰੇ ਕੱਖ ਰਹਿ ਗਏ, ਵੀ ਹਜੇ ਪਿੰਡ ਦੇ ਲੋਕਾਂ 'ਚ ਅਸੀਂ ਦੱਸਿਆ ਨਹੀਂ ਸੀ ਵੀ ਤੂੰ ਵਿਆਹ ਕਰਾ ਲਿਆ। ਫਿਰ ਉਹ ਆਪਣੀ ਧੀ ਨੂੰ ਵਾਪਸ ਪੰਜਾਬ ਲੈ ਆਉਂਦਾ ਤੇ ਉਹਨੂੰ ਕਹਿੰਦਾ ਵੀ ਜੇ ਤੂੰ ਚਾਹੁੰਦੀ ਆ ਵੀ ਮੈਂ ਤੇਰੇ ਨਾਲ ਸਾਰੀ ਉਮਰ ਰਿਸ਼ਤਾ ਰੱਖਾਂ, ਤਾਂ ਮੈਂ ਤੈਨੂੰ ਅੱਜ ਤੋਂ ਬਾਅਦ ਕਦੇ ਵੀ ਆਸਟ੍ਰੇਲੀਆ ਨਹੀਂ ਜਾਣ ਦੇਊਂਗਾ। ਤੇ ਉਹਦਾ ਆਪਦਾ ਵੀ ਮਨ ਅੱਕ ਚੁੱਕਿਆ ਹੁੰਦਾ, ਕਿਉਂਕਿ ਪੈਸਾ ਤਾਂ ਬਥੇਰਾ ਕਮਾ ਚੁੱਕੀ ਹੁੰਦੀ ਆ। ਫਿਰ ਲੀਲਾ ਇੱਧਰ ਪੰਜਾਬ ਦੇ ਵਿੱਚ ਹੀ ਵਧੀਆ ਮੁੰਡਾ ਵੇਖ ਕੇ ਆਪਦੀ ਧੀ ਦਾ ਵਿਆਹ ਕਰਦਾ ਤੇ ਮੁੜ ਕੇ ਉਹਦੀ ਧੀ ਆ ਜਿਹੜੀ, ਉਹ ਆਪਣੇ ਮਾਂ ਪਿਓ ਨਾਲ ਤੇ ਭੈਣਾਂ ਨਾਲ ਵਰਤਦੀ ਆ। ਵੀ ਇਸ ਤਰ੍ਹਾਂ ਕਈ ਕੁੜੀਆਂ ਨੇ ਜਿਹੜੀਆਂ, ਕਈ ਨਹੀਂ ਬਹੁਤ ਸਾਰੀਆਂ ਕੁੜੀਆਂ ਵਿਆਹ ਵਰਗੇ ਫੈਸਲੇ ਆ ਜਿਹੜੇ ਉਹ ਆਪਣੇ ਆਪ ਲੈ ਲੈਂਦੀਆਂ ਤੇ ਅੰਤ ਦੇ ਵਿੱਚ ਉਹਨਾਂ ਨੂੰ ਦੁਖੀ ਹੋਣਾ ਪੈਂਦਾ। ਕਦੇ ਵੀ ਧੀਆਂ ਨੂੰ ਆਪਣੇ ਮਾਪਿਆਂ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਵਿਆਹ ਵਰਗੇ ਫੈਸਲੇ ਆ ਜਿਹੜੇ ਉਹ ਆਪਣੀ ਮਰਜ਼ੀ ਨਾਲ ਨਹੀਂ ਲੈਣੇ ਚਾਹੀਦੇ। ਠੀਕ ਹੈ, ਪਸੰਦ ਨਾ ਪਸੰਦ ਹੋ ਸਕਦੀ ਆ, ਪਰ ਮਾਪਿਆਂ ਨਾਲ ਸਲਾਹ ਕਰਨੀ ਜ਼ਰੂਰੀ ਆ। ਜਿੱਥੇ ਮਾਂ ਪਿਓ ਦੇ ਆਸ਼ੀਰਵਾਦ ਨਾਲ ਰਿਸ਼ਤੇ ਹੋਣੇ ਆ ਨਾ, ਉਹ ਰਿਸ਼ਤਿਆਂ ਦੇ ਵਿੱਚ ਤਰੇੜ ਵੀ ਨਹੀਂ ਆਉਂਦੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ।
ਹਰਜਿੰਦਰ ਨਹਿਲ, ਹਰਜਿੰਦਰ ਨਹਿਲ ਸੰਗਰੂਰ, ਰਿਸ਼ਤਿਆਂ ਨਾਲੋਂ ਪੈਸਾ ਮੁੱਖ ਹੋ ਗਿਆ ਹੈ। ਪ੍ਰੀਤਮ ਸਿੰਘ, good story. Banita ਰਾਣੀ, ਇਹਨਾਂ ਨੇ ਇਮੋਜੀ ਭੇਜੇ ਨੇ। ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਨਵਜੋਤ ਕੌਰ, good story. Hardev Singh, good thinking ਬੇਟਾ। ਬਲਜੀਤ ਕੌਰ ਜੀ, ਹਾਂਜੀ ਬੇਟਾ ਜੀ, ਵੈਰੀ ਇਮੋਸ਼ਨਲ ਸਟੋਰੀ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਅਗਮਜੋਤ ਦੀ ਆਈਡੀ ਤੋਂ ਮੇਰੀ ਭੈਣ ਬੱਬਲ ਗੁਰਦਾਸਪੁਰ ਤੋਂ, ਬਹੁਤ ਵਧੀਆ ਕਹਾਣੀ ਆ। ਜੇ ਕੁੜੀਆਂ ਪੇਕਿਆਂ ਤੋਂ ਹਿੱਸਾ ਲੈਂਦੀਆਂ ਨੇ ਤਾਂ ਫਿਰ ਪੇਕਿਆਂ ਦੀ ਤਾਂਘ ਵੀ ਸਾਰੀ ਉਮਰ ਨਹੀਂ ਰੱਖਣੀ ਚਾਹੀਦੀ। ਅੱਗੇ ਗਮਦੂਰ ਸਿੰਘ ਨਰੈਣ, ਗੁੱਡ ਜੀ। ਕਸ਼ਮੀਰ ਖੱਖ, very nice story. New fashion boutique, ਇਹਨਾਂ ਨੇ ਇਮੋਜੀ ਭੇਜਿਆ। ਨਰਿੰਦਰ ਕੌਰ, ਬਹੁਤ ਸੋਹਣੀ ਤੇ ਸਿੱਖਿਆ ਦੇਣ ਵਾਲੀ ਕਹਾਣੀ ਆ। ਅੱਗੇ ਅਮਨਜੋਤ ਸਿੰਘ, ਬਹੁਤ ਵਧੀਆ ਸਟੋਰੀ ਹੈ ਭੈਣ ਜੀ। ਬਨੀਤਾ ਰਾਣੀ, ਵੈਰੀ ਨਾਈਸ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਸੋਹਣੀ ਕਹਾਣੀ ਆ ਜੀ। ਅੱਗੇ ਅਜੈਬ ਸਿੰਘ, ਡਾਕਟਰ ਅਜੈਬ ਘਰਾਟ, ਗੁੱਡ ਸਟੋਰੀ ਸਿਸਟਰ ਜੀ। ਅੱਗੇ ਹੈਰੀ ਦਿਓਲ ਬਾਈ ਜੀ ਦੀ ਆਈਡੀ, ਬਾਈ ਜੀ ਨਾਮ ਤੇ ਆਈਡੀ ਬਣੀ ਇਹਨਾਂ ਦੀ, ਵੈਰੀ ਨਾਈਸ ਸਟੋਰੀ ਹੈਰੀ ਦਿਓਲ। ਅਮਨਜੋਤ ਸਿੰਘ, ਵਾਹਿਗੁਰੂ ਮਿਹਰ ਕਰੇ ਸਭ ਤੇ। ਅੱਗੇ ਨੱਥਾ ਸਿੰਘ ਦਿਓਲ, ਕਹਾਣੀ ਬਹੁਤ ਵਧੀਆ ਹੈ ਭੈਣ ਕਿਰਨਜੀਤ, ਗੁੱਡ ਈਵਨਿੰਗ, ਤੇਰਾ ਵੀਰ ਕੁਰੜ ਛਾਪੇ ਤੋਂ। ਅੱਗੇ ਰਾਜ, very nice story ma'am, story ਵਰਗੀਆਂ ਭੂਆ ਘਰ ਘਰ ਹੋਣ। ਮੇਰੇ ਨਾਮ ਵੀ ਜ਼ਮੀਨ ਚੜ੍ਹ ਗਈ ਸੀ ਤੇ ਮੈਂ ਆਪ ਜਾ ਕੇ ਆਪਣੇ ਭਤੀਜਿਆਂ ਦੇ ਨਾਮ ਕਰਵਾ ਦਿੱਤੀ। ਅੱਜ ਮੇਰਾ ਭਤੀਜਾ ਮੇਰੇ ਤੋਂ ਜਾਨ ਵਾਰਦਾ ਹੈ। ਬਿਲਕੁਲ ਜੀ, ਵੇਖੋ, ਰਿਸ਼ਤਿਆਂ ਦੀ ਖੂਬਸੂਰਤੀ ਇਸੇ ਵਿੱਚ ਹੀ ਹੁੰਦੀ ਆ ਕਿ ਅਸੀਂ ਇਹਨਾਂ ਦੀ ਲਿਮਿਟ ਕ੍ਰੋਸ ਨਾ ਕਰੀਏ। ਜੇ ਅਸੀਂ ਸਾਰੀ ਉਮਰ ਰਿਸ਼ਤਿਆਂ ਨਾਲ ਵਰਤਣਾ ਚਾਹੁੰਦੇ ਹਾਂ ਤਾਂ ਸਾਨੂੰ ਲਾਲਚ ਆ ਜਿਹੜਾ ਉਹ ਛੱਡਣਾ ਪਊਗਾ। ਉਮੀਦ ਹੈ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।